ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fateh Tv ਤੇ ਮੈਂ ਤਰਨਪ੍ਰੀਤ ਸਿੰਘ ਪ੍ਰੋਗਰਾਮ ਸਰਗਰਮੀਆਂ 'ਚ ਤੁਹਾਡਾ ਸਵਾਗਤ ਕਰਦਾ ਹਾਂ। ਅੱਜ ਅਸੀਂ ਇੱਕ ਵਾਰ ਤੁਹਾਡੇ ਸਾਹਮਣੇ ਫੇਰ ਹਾਜ਼ਰ ਹੋਏ ਹਾਂ ਪੰਜਾਬ ਦੀਆਂ ਨਵੀਆਂ ਗਤੀਵਿਧੀਆਂ ਦੇ ਨਾਲ। ਆਓ ਦੇਖਦੇ ਹਾਂ ਪੰਜਾਬ ਦੀਆਂ ਅੱਜ ਦੀਆਂ ਮੁੱਖ ਸਰਗਰਮੀਆਂ। ਗੁਰਦੁਆਰਾ ਸ਼ਹੀਦਗੰਜ ਸਾਹਿਬ ਦੀ ਕਮੇਟੀ ਵੱਲੋਂ ਜਿੱਥੇ ਹੀ ਸੰਗਤਾਂ ਨੂੰ ਸੁਚੇਤ ਰਹਿਣ ਦੀ ਅਪੀਲ ਕੀਤੀ ਗਈ ਤੇ ਅਫਵਾਹਾਂ ਤੋਂ ਬਚਣ ਲਈ ਅਪੀਲ ਕੀਤੀ ਗਈ, ਉੱਥੇ ਹੀ ਨਾਲ-ਨਾਲ ਅਫਵਾਹਾਂ ਫੈਲਾਉਣ ਵਾਲਿਆਂ ਦੇ ਉੱਤੇ ਸਰਕਾਰ ਨੂੰ ਵੀ ਕਾਨੂੰਨੀ ਕਾਰਵਾਈ ਕਰਨ ਦੀ ਅਪੀਲ ਕੀਤੀ ਗਈ। ਆਓ ਦੇਖਦੇ ਹਾਂ ਇਸ ਸਮੇਂ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੀ ਕਹਿਣਾ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਬਚਨ ਹਨ, ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੇ ਕਬਹੂ ਨਾ ਛਾਡੈ ਖੇਤ। ਐਸੇ ਸੰਤ ਮਹਾਬਲੀ ਯੋਧੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਜਿਨ੍ਹਾਂ ਦਾ ਪਾਵਨ ਸਥਾਨ ਗੁਰਦੁਆਰਾ ਸ਼ਹੀਦਗੰਜ ਸਾਹਿਬ, ਇਹਨਾਂ ਸਥਾਨਾਂ ਉੱਪਰ ਰੋਜ਼ਾਨਾ ਹੀ ਇੱਕ ਵੱਡੀ ਗਿਣਤੀ ਵਿੱਚ ਸੰਗਤ ਹੈ ਜਿਹੜੀ ਗੁਰੂ ਸਾਹਿਬ ਜੀਆਂ ਦੇ ਹਜ਼ੂਰ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਵਾਸਤੇ ਔਰ ਬਾਬਾ ਦੀਪ ਸਿੰਘ ਸਾਹਿਬ ਜੀਆਂ ਵੱਲੋਂ ਜੋ ਅਨੋਖੀ ਸ਼ਹਾਦਤ ਦਿੱਤੀ ਗਈ ਉਸ ਨੂੰ ਨਮਨ ਕਰਨ ਵਾਸਤੇ ਹਾਜ਼ਰੀ ਭਰਦੀ ਹੈ। ਔਰ ਖਾਸ ਕਰ ਜਦ ਵੀ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਪਾਵਨ ਸਥਾਨਾਂ 'ਤੇ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ ਹੈ ਜਾਂ ਫਿਰ ਜਨਮ ਦਿਹਾੜਾ ਮਨਾਇਆ ਜਾਂਦਾ ਹੈ, ਇਹਨਾਂ ਸਮਾਗਮਾਂ ਦੇ ਸਮੇਂ ਅਕਸਰ ਇਹ ਸੁਣਨ ਵਿੱਚ ਆਉਂਦਾ ਹੈ ਕਿ ਸੰਗਤ ਨੂੰ ਗੁੰਮਰਾਹ ਕੀਤਾ ਜਾਂਦਾ ਹੈ ਕਿ ਗੁਰੂ ਘਰ ਵੱਲੋਂ ਕਿਸੇ ਪ੍ਰਕਾਰ ਦਾ ਕੋਈ ਖਜ਼ਾਨਾ ਆਦਿ ਦਿੱਤਾ ਜਾਂਦਾ ਹੈ। ਅਸੀਂ ਮੈਨੇਜਮੈਂਟ ਵੱਲੋਂ ਸੰਗਤ ਨੂੰ ਵੀ ਬੇਨਤੀ ਕਰਦੇ ਹਾਂ ਕਿ ਗੁਰੂ ਘਰ ਵੱਲੋਂ ਇਸ ਤਰ੍ਹਾਂ ਦਾ ਕੋਈ ਵੀ ਖਜ਼ਾਨਾ ਜਿਹੜਾ ਨਹੀਂ ਦਿੱਤਾ ਜਾਂਦਾ। ਇਹ ਅਜਿਹੇ ਕੁਝ ਲੋਕ ਹੁੰਦੇ ਹਨ ਜਿਹੜੇ ਆਪਣੇ ਨਿੱਜੀ ਫਾਇਦਿਆਂ ਵਾਸਤੇ ਜਾਂ ਆਪਣੇ ਨਿੱਜੀ ਜਿਹੜੇ ਉਹਨਾਂ ਦੇ ਪੇਜ ਹਨ, ਚੈਨਲ ਆਦਿਕ ਨੂੰ ਚਲਾਉਣ ਵਾਸਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਅਫਵਾਹਾਂ ਫੈਲਾਉਂਦੇ ਹਨ। ਸੰਗਤ ਨੂੰ ਬੇਨਤੀ ਹੈ ਕਿ ਅਗਰ ਗੁਰੂ ਘਰ ਦੇ ਵਿੱਚੋਂ ਕੋਈ ਖਜ਼ਾਨਾ ਲੈ ਕਰਕੇ ਜਾਣਾ ਹੈ ਤਾਂ ਨਾਮ ਦਾ ਖਜ਼ਾਨਾ ਲੈ ਕਰਕੇ ਜਾਣਾ ਹੈ। ਇਸ ਤਰ੍ਹਾਂ ਕੋਈ ਦਸ ਦਾ ਨੋਟ ਜਾਂ ਵੀਹ ਦਾ ਨੋਟ ਲੈ ਕਰਕੇ ਆਪਾਂ ਸੋਚਦੇ ਹਾਂ ਕਿ ਸਾਡੇ ਘਰ ਵਿੱਚ ਖਜ਼ਾਨਾ ਆਵੇਗਾ, ਤਾਂ ਮੈਨੂੰ ਲੱਗਦਾ ਕਿ ਨਹੀਂ ਆਵੇਗਾ, ਕਿਉਂਕਿ ਗੁਰੂ ਸਾਹਿਬ ਜੀ ਦਾ ਫਰਮਾਨ ਹੈ, ਸੰਪੇ ਕੋ ਈਸਰ ਧਿਆਈਐ ਸੰਪੈ ਪੁਰਬ ਲਿਖੇ ਕੀ ਪਾਈਐ। ਕਿਉਂਕਿ ਜਿਹੜਾ ਧਨ ਹੈ, ਮਾਇਆ ਹੈ, ਇਹ ਉਸ ਪ੍ਰਭੂ ਪਰਮਾਤਮਾ ਵੱਲੋਂ ਪਹਿਲਾਂ ਹੀ ਸਾਡੇ ਵਾਸਤੇ ਤੈਅ ਕੀਤੀ ਹੋਈ ਹੈ ਕਿ ਕਿੰਨੀ ਕੁ ਮਾਇਆ ਸਾਡੇ ਜੀਵਨ ਦੇ ਗੁਜ਼ਾਰੇ ਵਾਸਤੇ ਪ੍ਰਾਪਤ ਹੋਣੀ ਹੈ। ਇਸ ਕਰਕੇ ਸੰਗਤ ਦੇ ਤਾਈਂ ਬੇਨਤੀ ਹੈ ਕਿ ਅਜਿਹੀਆਂ ਅਫਵਾਹਾਂ ਤੋਂ ਗੁੰਮਰਾਹ ਨਹੀਂ ਹੋਣਾ, ਅਜਿਹੇ ਲੋਕਾਂ ਦੇ ਪਿੱਛੇ ਨਹੀਂ ਲੱਗਣਾ। ਇਸ ਤਰ੍ਹਾਂ ਦਾ ਜਿਹੜਾ ਖ ਕੋਈ ਵੀ ਖਜ਼ਾਨਾ ਹੈ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਮੈਨੇਜਮੈਂਟ ਵੱਲੋਂ, ਸੇਵਾਦਾਰਾਂ ਵੱਲੋਂ ਨਹੀਂ ਦਿੱਤਾ ਜਾਂਦਾ। ਆਪ ਜੀਆਂ ਨੇ ਸੁਚੇਤ ਰਹਿਣਾ ਹੈ ਔਰ ਇਸ ਗੱਲ ਤੋਂ ਬਚਣਾ ਹੈ। ਜੋ ਦੂਸਰਾ ਆਪ ਜੀ ਨੇ ਸਵਾਲ ਕੀਤਾ ਹੈ ਕਿ ਜਿਹੜਾ ਕੇਕ ਹੈ ਜਿਹੜਾ ਕੱਟਿਆ ਜਾਂਦਾ ਜਨਮ ਦਿਹਾੜੇ ਦੇ ਸਮੇਂ, ਮੈਂ ਇਸ ਬੇਨਤੀ ਨੂੰ ਆਪ ਜੀਆਂ ਤਾਈਂ ਜ਼ਰੂਰ ਸਰਵਣ ਕਰਵਾਉਣਾ ਚਾਹਾਂਗਾ ਕਿ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਦੇ ਮੈਨੇਜਮੈਂਟ ਵੱਲੋਂ ਕਿਸੇ ਪ੍ਰਕਾਰ ਦਾ ਕੋਈ ਕੇਕ ਨਹੀਂ ਕੱਟਿਆ ਜਾਂਦਾ। ਔਰ ਗੁਰੂ ਘਰ ਦੇ ਵਿੱਚੋਂ, ਗੁਰੂ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚੋਂ ਅਸੀਂ ਅਨਾਉਂਸਮੈਂਟਾਂ ਵੀ ਕੀਤੀਆਂ ਸਨ ਕਿ ਕਿਸੇ ਪ੍ਰਕਾਰ ਦਾ ਕੋਈ ਕੇਕ ਨਹੀਂ ਕੱਟਣਾ। ਜਿਹੜੀਆਂ ਕੱਟਿਆ ਵੀ ਨਹੀਂ ਗਿਆ। ਔਰ ਜਿਸ ਤਰ੍ਹਾਂ ਆਪ ਜੀ ਨੇ ਜ਼ਿਕਰ ਕਰ ਦਿੱਤਾ ਹੈ ਕਿ ਪਿਛਲੇ ਸਾਲਾਂ ਦੀਆਂ ਜੋ ਪਹਿਲੀਆਂ ਵੀਡੀਓ ਬਣੀਆਂ ਹੋਈਆਂ ਸਨ, ਉਹ ਕੁਝ ਪੇਜਾਂ ਵੱਲੋਂ ਅਪਲੋਡ ਕੀਤੀਆਂ ਗਈਆਂ, ਉਹ ਬਿਲਕੁਲ ਗਲਤ ਹਨ। ਇਸ ਤਰ੍ਹਾਂ ਨਹੀਂ ਕਰਨਾ, ਕਿਉਂਕਿ ਅਗਰ ਗੁਰੂ ਸਾਹਿਬ ਜੀ ਦੀ ਹਜ਼ੂਰੀ ਦੇ ਅੰਦਰ ਅਗਰ ਕੋਈ ਭੇਟਾ ਕਰਨਾ ਹੈ ਤਾਂ ਅਸੀਂ ਮਨ ਭੇਟਾ ਕਰ ਸਕਦੇ ਹਾਂ। ਔਰ ਸਭ ਤੋਂ ਉੱਤਮ ਹੈ ਜੋ ਕੜਾਹ ਪ੍ਰਸ਼ਾਦ ਦੀ ਦੇਗ ਹੈ। ਕੇਕ ਦੀ ਜਗ੍ਹਾ 'ਤੇ ਅਸੀਂ ਵੈਸੇ ਕੰਪੈਰੀਜ਼ਨ ਵੀ ਕਰਨਾ ਜਿਹੜਾ ਹੈ ਕੋਈ ਲਾਜ਼ਮੀ ਠੀਕ ਨਹੀਂ ਹੈ, ਕਿਉਂਕਿ ਕੇਕ ਅਨਮਤ ਦਾ ਹੈ, ਦੇਗ ਗੁਰੂ ਗੁਰੂ ਘਰ ਦੇ ਅੰਦਰ ਪਵਿੱਤਰ ਹੈ। ਅਗਰ ਅਸੀਂ ਗੁਰੂ ਸਾਹਿਬ ਜੀਆਂ ਦੀ ਹਜ਼ੂਰੀ ਵਿੱਚ ਕੁਝ ਭੇਟਾ ਕਰਨਾ ਹੈ ਤਾਂ ਆਪਣਾ ਮਨ ਭੇਟਾ ਕਰਨਾ ਹੈ। ਕੜਾਹ ਪ੍ਰਸ਼ਾਦੀ ਜਿਹੜੀ ਦੇਗ ਹੈ ਉਹ ਭੇਟਾ ਕੀਤੀ ਜਾ ਸਕਦੀ ਹੈ। ਸੰਗਤਾਂ ਦੇ ਤਾਂ ਹੀ ਬੇਨਤੀ ਹੈ ਕਿ ਇਸ ਸਮਾਗਮ ਤੋਂ ਬਾਅਦ ਜਾਂ ਆਉਣ ਵਾਲੇ ਜਦੋਂ ਵੀ ਸਮਾਗਮ ਆਉਂਦੇ ਹਨ ਜਾਂ ਕਿਸੇ ਵੀ ਗੁਰੂ ਘਰ ਦੇ ਅੰਦਰ ਆਪ ਜੀਆਂ ਨੇ ਬਾਬਾ ਜੀ ਦੇ ਜਨਮ ਦਿਹਾੜੇ ਸਮੇਂ ਕਿਸੇ ਪ੍ਰਕਾਰ ਦਾ ਕੋਈ ਵੀ ਕੇਕ ਆਦਿ ਨਹੀਂ ਕੱਟਣਾ। ਇਹ ਮਨਮਤ ਹੈ, ਮਨਮਤ ਤੋਂ ਬਚਣਾ ਹੈ। ਗੁਰੂ ਦੀ ਮੱਤ ਨੂੰ ਜਿਹੜਾ ਧਾਰਨੀ ਆਪਾਂ ਜਿਹੜਾ ਇਹ ਹੋਣਾ ਹੈ ਜੀ।
ਸਿੰਘ ਸਾਹਿਬ, ਅਕਸਰ ਦੇਖਿਆ ਜਾਂਦਾ ਕਿ ਬਾਬਾ ਦੀਪ ਸਿੰਘ ਦੇ ਨਾਂ ਤੇ ਕਈ ਲੋਕ ਦੁਕਾਨਦਾਰੀਆਂ ਚਲਾਉਂਦੇ ਨੇ, ਠੱਗੀਆਂ ਮਾਰਦੇ ਨੇ, ਬਾਰਕੋਡ ਸ਼ੇਅਰ ਕੀਤੇ ਜਾਂਦੇ ਨੇ ਕਿ ਅਸੀਂ ਨਿਸ਼ਕਾਮ ਸੇਵਾ ਕਰਦੇ ਹਾਂ ਬਾਬਾ ਦੀਪ ਸਿੰਘ ਦਰ ਤੇ, ਬਾਬਾ ਦੀਪ ਸਿੰਘ ਜੀ ਖੁਸ਼ੀਆਂ ਬਖਸ਼ਣਗੇ, ਸਾਨੂੰ ਇੰਨੀ ਮਾਇਆ ਪਾਓ। ਉਹ ਜਿਹੜੇ ਬਾਰਕੋਡ ਸ਼ੇਅਰ ਕਰਦੇ ਨੇ ਅੱਜ ਕੱਲ੍ਹ ਕਈ ਟੀਵੀ ਚੈਨਲ ਦਾ, ਕਈ ਆਪਣੇ YouTube channel ਬਣਾ ਕੇ ਵੀ ਬਾਰਕੋਡ ਸ਼ੇਅਰ ਕਰਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਵੈਸੇ ਜਿਸ ਤਰ੍ਹਾਂ ਮੈਂ ਪਹਿਲਾਂ ਬੇਨਤੀ ਕਰ ਚੁੱਕਾ ਕਿ ਜਿਹੜੇ ਵੈਸੇ ਤਾਂ ਚਲੋ ਗੁਰੂ ਘਰ ਦੇ ਅੰਦਰ ਕੋਈ ਮਨ ਦੀ ਖੁਰਾਕ ਵਾਸਤੇ ਆਉਂਦਾ, ਕੋਈ ਤਨ ਦੀ ਖੁਰਾਕ, ਇਹ ਉਹਨਾਂ ਦੇ ਧਨ ਦੀ ਖੁਰਾਕ ਹੈ ਜੀ। ਸੰਗਤ ਨੂੰ ਗੁੰਮਰਾਹ ਕਰਕੇ ਵੱਖ-ਵੱਖ ਤਰ੍ਹਾਂ ਦੇ ਆਪਣੇ ਪੇਜਾਂ ਉੱਤੇ ਜਿਹੜੀਆਂ ਕਈ ਤਰ੍ਹਾਂ ਦੇ ਜਿਹੜੇ ਸ਼ੋਸ਼ੇ ਜਿਹੇ ਛੱਡ ਕੇ ਗੱਲ ਕਰਕੇ ਸੰਗਤ ਨੂੰ ਗੁੰਮਰਾਹ ਕਰਦੇ ਨੇ ਕਿ ਕਿਸੇ ਪ੍ਰਕਾਰ ਸਾਡਾ ਜਿਹੜਾ ਚੈਨਲ ਹੈ ਉਸ ਨੂੰ ਜਿਹੜਾ ਹੈ ਉਹ ਪ੍ਰਫੁੱਲਤ ਹੁੰਦਾ ਹੈ, ਉਹਨਾਂ ਨੂੰ ਵਿਊ ਮਿਲਦੇ ਹਨ, ਮਾਇਆ ਮਿਲਦੀ ਹੈ। ਇਹਨਾਂ ਲੋਕਾਂ ਨੂੰ ਵੀ ਬੇਨਤੀ ਹੈ ਕਿ ਗੁਰੂ ਘਰ ਹੈ, ਗੁਰੂ ਘਰ ਦੇ ਪ੍ਰਤੀ ਅਜਿਹੇ ਜਿਹੜੇ ਆਪ ਜੀ ਜਿਹੜੇ ਕੋਈ ਕੰਟੈਂਟ ਪਾ ਕਰਕੇ ਕੋਈ ਆਪਣਾ ਨਿੱਜੀ ਤੌਰ 'ਤੇ ਧਨ ਆ ਜਿਹੜਾ ਪੈਦਾ ਕਰਨ ਦਾ ਜਿਹੜਾ ਹੈ ਆਪ ਜੀ ਗੁਰੇਜ਼ ਕਰੋ। ਇਸ ਚੀਜ਼ ਤੋਂ ਸੰਗਤ ਨੂੰ ਵੀ ਬਚਣਾ ਚਾਹੀਦਾ ਹੈ। ਗੁਰੂ ਘਰ ਦੇ ਅੰਦਰ ਅੰਮ੍ਰਿਤ ਵੇਲੇ ਤੋਂ ਹੀ ਪਾਵਨ ਗੁਰਬਾਣੀ ਦੇ ਜਿਹੜੇ ਪ੍ਰਵਾਹ ਹਨ ਉਹ ਲਾਈਵ ਹੁੰਦੇ ਹਨ। ਸੰਗਤ ਨੂੰ ਬੇਨਤੀ ਕਿ ਸੰਗਤ ਵੀ ਸੁਚੇਤ ਰਵੇ। ਵੈਸੇ ਸੰਗਤ ਸਿਆਣੀ ਹੈ, ਸੁਚੇਤ ਰਵੇ। ਗੁਰੂ ਘਰ ਦੇ ਤੋਂ ਅਗਰ ਕੋਈ ਆਪਣੇ ਪੇਜਾਂ ਦੇ ਉੱਪਰ ਅਗਰ ਸਰਵਣ ਵੀ ਕਰਨਾ ਹੈ ਮੋਬਾਈਲ ਰਾਹੀਂ ਜਾਂ YouTube ਰਾਹੀਂ, ਤਾਂ ਗੁਰੂ ਘਰ ਤੋਂ ਚੌਵੀ ਘੰਟੇ ਦੇ ਅੰਦਰ ਵਿੱਚ ਜਿਹੜਾ ਹੈ ਇਲਾਹੀ ਬਾਣੀ ਦਾ ਹਰ ਜਸ ਕੀਰਤਨ ਹੈ ਜਿਹੜਾ ਹੈ ਗੁਰੂ ਘਰ ਦੇ ਕੀਰਤਨੀ ਸਿੰਘਾਂ ਵੱਲੋਂ ਸਰਵਣ ਸੰਗਤ ਨੂੰ ਸਰਵਣ ਕਰਾਇਆ ਜਾਂਦਾ ਹੈ।
ਗੁਰਦੁਆਰਾ ਕੋਠਾ ਸਾਹਿਬ ਵੱਲਾ ਵਿਖੇ ਹੋਈ ਜੋੜ ਮੇਲੇ ਦੀ ਸ਼ੁਰੂਆਤ। ਗੁਰਦੁਆਰਾ ਕਮੇਟੀ ਵੱਲੋਂ ਚੱਲ ਰਹੇ ਸਾਲਾਨਾ ਜੋੜ ਮੇਲੇ ਦੇ ਮੌਕੇ ਤੇ ਹਾਜ਼ਰੀਆਂ ਭਰ ਕੇ ਨੌਵੇਂ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਹਾਸਲ ਕਰਨ ਦੀ ਕੀਤੀ ਗਈ ਅਪੀਲ। ਗੁਰਦੁਆਰਾ ਕਮੇਟੀ ਵੱਲੋਂ ਕਿਹਾ ਗਿਆ ਕਿ ਇਸ ਜੋੜ ਮੇਲੇ ਤੇ ਸਮੂਹ ਸੰਗਤਾਂ ਨੂੰ ਵੱਧ ਚੜ੍ਹ ਕੇ ਹਿੱਸਾ ਪਾਉਣਾ ਚਾਹੀਦਾ ਹੈ। ਆਓ ਦੇਖਦੇ ਹਾਂ ਇਸ ਮੌਕੇ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹੋਰ ਕੀ ਕਹਿਣਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਏ। ਐਸੇ ਦੀਨ ਦਿਆਲ ਸਤਿਗੁਰੂ ਨੌਵੇਂ ਪਾਤਸ਼ਾਹ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਸ੍ਰੀ ਕੋਠਾ ਸਾਹਿਬ ਜੀ ਵੱਲਾ, ਇਸ ਪਾਵਨ ਅਸਥਾਨ ਦੇ ਉੱਤੇ ਹਰ ਸਾਲ ਸਤਿਗੁਰਾਂ ਜੀ ਦੇ ਆਗਮਨ ਆਉਣ ਦੀ ਖੁਸ਼ੀ ਦੇ ਵਿੱਚ ਇੱਕ ਫਰਵਰੀ ਤੋਂ ਲੈ ਕਰਕੇ ਅੱਠ ਮਾਰਚ ਤੱਕ ਲਗਭਗ ਇੱਕ ਮਹੀਨਾ ਸਵਾ ਮਹੀਨਾ ਜੋ ਸਤਿਗੁਰਾਂ ਜੀ ਦੀ ਆਉਣ ਦੀ ਖੁਸ਼ੀ ਦੇ ਵਿੱਚ ਇਸ ਪਾਵਨ ਅਸਥਾਨ ਤੇ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ ਹੈ।
ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ ਕਿ ਜਦੋਂ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੋਂ ਗੁਰੂ ਪ੍ਰਗਟ ਹੋਏ ਨੇ, ਮੱਖਣ ਸ਼ਾਹ ਲੁਬਾਣਾ ਅਤੇ ਸਿੱਖ ਸੰਗਤਾਂ ਦੇ ਨਾਲ ਸਤਿਗੁਰੂ ਜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਪਹੁੰਚਦੇ ਨੇ। ਉਸ ਸਮੇਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਜੋ ਪ੍ਰਬੰਧ ਸੀ ਉਹ ਮਸੰਦਾਂ ਦੇ ਕੋਲ ਸੀ ਤੇ ਗੁਰੂ ਸਾਹਿਬ ਜੀ ਦੇ ਆਉਣ ਦੇ ਕਾਰਨ ਉਹਨਾਂ ਨੂੰ ਇਹ ਜਿਹੜਾ ਇੱਕ ਕਾਰਨ ਪੈਦਾ ਹੋਇਆ ਵੀ ਗੁਰੂ ਸਾਹਿਬ ਜੀ ਹਰਿਮੰਦਰ ਸਾਹਿਬ ਤੇ ਕਬਜ਼ਾ ਕਰਨਾ ਚਾਹੁੰਦੇ ਨੇ ਤੇ ਉਹਨਾਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਦਰਵਾਜ਼ੇ ਬੰਦ ਕਰ ਦਿੱਤੇ ਤੇ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਸਿੱਖ ਸੰਗਤਾਂ ਦੇ ਨਾਲ ਜੋ ਅੱਜ ਸ੍ਰੀ ਅਕਾਲ ਤਖਤ ਸਾਹਿਬ ਦੇ ਮਗਰਲੇ ਪਾਸੇ ਗੁਰਦੁਆਰਾ ਸਾਹਿਬ ਥੜਾ ਸਾਹਿਬ ਬਣਿਆ ਹੋਇਆ ਹੈ, ਉਸ ਅਸਥਾਨ ਤੇ ਬੈਠ ਕੇ ਸਿੱਖ ਸੰਗਤਾਂ ਨੂੰ ਉਪਦੇਸ਼ ਦੇ ਰਹੇ ਨੇ। ਤੇ ਉੱਥੇ ਹੀ ਸਤਿਗੁਰੂ ਜੀ ਨੇ ਇੱਕ ਬਚਨ ਉਚਾਰਨ ਕੀਤਾ, ਨਾਹ ਮਸੰਦ ਤੁਮ ਅੰਮ੍ਰਿਤ ਸਰੀਏ, ਤ੍ਰਿਸ਼ਨਾ ਗਣ ਤੇ ਅੰਤਰ ਸੜੀਏ, ਕਿ ਤੁਸੀਂ ਮਸੰਦੋ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਦੀ ਧਰਤੀ ਤੇ ਸੇਵਾ ਕਰਦਿਆਂ ਹੋਇਆਂ ਵੀ ਅੰਦਰੋਂ ਨਿਰਮਲ ਨਹੀਂ ਹੋਏ। ਇਸ ਤੋਂ ਉਪਰੰਤ ਉਸ ਸਿੱਖ ਸੰਗਤਾਂ ਦੇ ਵਿੱਚ ਹੀ ਸਿੱਖ ਬੀਬੀਆਂ ਨੇ ਗੁਰੂ ਸਾਹਿਬ ਜੀ ਦੀ ਬਹੁਤ ਸੇਵਾ ਕੀਤੀ, ਉਤਸ਼ਾਹ ਦੇ ਨਾਲ, ਭਾਵਨਾ ਦੇ ਨਾਲ, ਸ਼ਰਧਾ ਦੇ ਨਾਲ ਗੁਰੂ ਸਾਹਿਬ ਦੀ ਸੇਵਾ ਕੀਤੀ। ਉਹਨਾਂ ਬੀਬੀਆਂ ਦੇ ਵਿੱਚੋਂ ਇੱਕ ਬੀਬੀ ਜਿਹਦਾ ਨਾਮ ਇਤਿਹਾਸ ਵਿੱਚ ਬੀਬੀ ਹਰੋ ਜੀ ਕਰਕੇ ਆਇਆ ਹੈ, ਉਸ ਬੀਬੀ ਨੇ ਸਤਿਗੁਰੂ ਜੀ ਨੂੰ ਆਪਣੇ ਕੋਠੇ ਦੇ ਵਿੱਚ ਚਰਨ ਪਾਉਣ ਵਾਸਤੇ ਬੇਨਤੀ ਕੀਤੀ, ਪਿੰਡ ਵੱਲੇ ਪਹੁੰਚਣ ਦੀ ਜਿਹੜੀ ਹੈ ਬੇਨਤੀ ਕਰਦੇ ਨੇ। ਸਤਿਗੁਰੂ ਜੀ ਉਸ ਬੀਬੀ ਮਾਈ ਦੀ ਬੇਨਤੀ ਨੂੰ ਪ੍ਰਵਾਨ ਕਰਦਿਆਂ ਹੋਇਆਂ ਪਿੰਡ ਵੱਲੇ ਨੂੰ ਜਿਹੜਾ ਰਵਾਨੇ ਰਵਾਨਾ ਹੁੰਦੇ ਨੇ। ਸਿੱਖ ਸੰਗਤਾਂ ਦੇ ਨਾਲ ਸਤਿਗੁਰੂ ਜੀ ਪਿੰਡ ਵੱਲੇ ਪਹੁੰਚ ਕੇ ਮਾਈ ਮਾਤਾ ਹਰੂ ਜੀ ਦੇ ਕੋਠੇ ਦੇ ਵਿੱਚ ਸਤਿਗੁਰੂ ਜੀ ਚਰਨ ਪਾਉਂਦੇ ਨੇ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਇਸ ਜਗ੍ਹਾ ਦੇ ਉੱਤੇ ਸਿੱਖ ਬੀਬੀਆਂ ਨੂੰ ਸਮੁੱਚੀ ਕਾਇਨਾਤ ਨੂੰ ਇੱਕ ਵਰ ਦਿੰਦੇ ਨੇ, ਮਾਈਆਂ ਰੱਬ ਰਜਾਈਆਂ ਭਗਤੀ ਲਾਈਆਂ ਵੱਲਾ ਗੁਰੂ ਕਾ ਗੱਲਾ। ਸਤਿਗੁਰੂ ਜੀ ਇਸ ਨਗਰ ਨੂੰ, ਇਸ ਪਿੰਡ ਨੂੰ ਸਤਿਗੁਰੂ ਜੀ ਆਪਣੇ ਮੁਖਾਰਬਿੰਦ ਚੋਂ ਵਰ ਦਿੰਦੇ ਨੇ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਆਉਣ ਦੀ ਖੁਸ਼ੀ ਦੇ ਵਿੱਚ ਇਸ ਅਸਥਾਨ ਦੇ ਉੱਤੇ ਹਰ ਸਾਲ ਹੀ ਲਗਭਗ ਇੱਕ ਮਹੀਨਾ, ਸਵਾ ਮਹੀਨਾ ਬੜੀ ਭਾਰੀ ਗਿਣਤੀ ਦੇ ਵਿੱਚ ਮੇਲਾ ਮਨਾਇਆ ਜਾਂਦਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਿੰਡ ਦੀਆਂ ਸੰਗਤਾਂ ਦੇ ਸਹਿਯੋਗ ਦੇ ਸਦਕਾ, ਸਭਾ ਸੁਸਾਇਟੀਆਂ ਦੇ ਸਹਿਯੋਗ ਦੇ ਸਦਕਾ ਹਰ ਸਾਲ ਸਤਿਗੁਰਾਂ ਜੀ ਦੀ ਖੁਸ਼ੀ ਦੇ ਵਿੱਚ ਬਹੁਤ ਭਾਰੀ ਮੇਲਾ ਮਨਾਇਆ ਜਾਂਦਾ ਹੈ। ਦੇਸਾਂ ਪ੍ਰਦੇਸਾਂ ਤੋਂ ਸਿੱਖ ਸੰਗਤਾਂ ਸਤਿਗੁਰਾਂ ਜੀ ਦੇ ਦਰਸ਼ਨ ਕਰਨ ਵਾਸਤੇ ਆਉਂਦੀਆਂ ਨੇ, ਗੁਰੂ ਕਾ ਲੰਗਰ ਵਰਤਾਏ ਜਾਂਦੇ ਨੇ, ਕਈ ਪ੍ਰਕਾਰ ਦੇ ਸਤਿਗੁਰਾਂ ਜੀ ਦੀ ਖੁਸ਼ੀ ਦੇ ਵਿੱਚ ਪਕਵਾਨ ਤਿਆਰ ਕੀਤੇ ਜਾਂਦੇ ਨੇ। ਸੋ ਅਸੀਂ ਬੇਨਤੀ ਕਰਦੇ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਤਿਕਾਰਯੋਗ ਮੈਨੇਜਰ ਸਰਦਾਰ ਰਛਪਾਲ ਸਿੰਘ ਜੀ, ਸਰਦਾਰ ਕਾਬਲ ਸਿੰਘ ਜੀ ਇੰਸਪੈਕਟਰ ਔਰ ਸਮੁੱਚੀ ਹੀ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਮੁੱਚੀ ਟੀਮ ਬੇਨਤੀ ਕਰਦੇ ਹੈ ਸਿੱਖ ਸੰਗਤਾਂ ਨੂੰ ਕਿ ਇਸ ਪਾਵਨ ਅਸਥਾਨ ਦੇ ਉੱਤੇ ਸਤਿਗੁਰਾਂ ਜੀ ਦੇ ਆਉਣ ਦੀ ਖੁਸ਼ੀ ਦੇ ਵਿੱਚ ਸੰਗਤਾਂ ਨੂੰ ਬੇਨਤੀ ਹੈ ਕਿ ਮੇਲੇ ਦੇ ਵਿੱਚ ਪਹੁੰਚੋ, ਸਤਿਗੁਰਾਂ ਜੀ ਦੀ ਪਾਵਨ ਬਾਣੀ ਸ਼ਬਦ ਨੂੰ ਸਰਵਣ ਕਰਕੇ ਆਪਣੇ ਜੀਵਨ ਨੂੰ ਸਫਲਾ ਬਣਾਓ। ਇਸ ਅਸਥਾਨ ਦੇ ਉੱਤੇ ਰਾਗੀ ਢਾਡੀ ਕਵੀਸ਼ਰ ਜਨਾਂ ਦੇ ਵੱਲੋਂ ਗੁਰਬਾਣੀ ਹਰ ਜਸ ਜਿਹੜਾ ਸੁਣਾ ਕੇ ਸੰਗਤਾਂ ਨੂੰ ਨਿਹਾਲ ਕੀਤਾ ਜਾਂਦਾ ਹੈ। ਸੋ ਸਤਿਗੁਰਾਂ ਜੀ ਦੀ ਆਉਣ ਦੀ ਖੁਸ਼ੀ ਵਿੱਚ ਸੰਗਤਾਂ ਨੂੰ ਬੇਨਤੀ ਹੈ ਕਿ ਆਪ ਜੀ ਇਸ ਨਗਰ ਵਿੱਚ ਪਹੁੰਚ ਕੇ, ਮੇਲੇ ਵਿੱਚ ਪਹੁੰਚ ਕੇ ਜਿਹੜਾ ਹੈ ਗੁਰੂ ਘਰ ਦੀ ਰੌਣਕ ਨੂੰ ਵਧਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਂਸਦ ਮਲਵਿੰਦਰ ਕੰਗ ਨੇ ਕੇਂਦਰੀ ਬਜਟ ਨੂੰ ਦੱਸਿਆ ਨਿਰਾਸ਼ਾਜਨਕ, ਕਿਹਾ ਕੇਂਦਰ ਨੇ ਪੰਜਾਬ ਨੂੰ ਇਸ ਬਜਟ ਤੋਂ ਬਿਲਕੁਲ ਬਾਹਰ ਰੱਖਿਆ ਹੈ। ਇਸ ਦੇ ਨਾਲ ਹੀ ਸਾਂਸਦ ਵੱਲੋਂ ਕਿਹਾ ਗਿਆ ਕਿ ਬਜਟ ਪੂਰੇ ਦੇਸ਼ ਦੇ ਕਿਸਾਨਾਂ ਅਤੇ ਮਜ਼ਦੂਰਾਂ ਲਈ ਨਿਰਾਸ਼ਾਜਨਕ ਸਾਬਿਤ ਹੋਇਆ ਹੈ। ਕੇਂਦਰ ਦੀ ਭਾਜਪਾ ਸਰਕਾਰ ਪੰਜਾਬ ਪ੍ਰਤੀ ਨਕਾਰਾਤਮਕ ਰਵੱਈਆ ਰੱਖਦੀ ਹੈ। ਆਓ ਦੇਖਦੇ ਹਾਂ ਇਸ ਮੌਕੇ ਤੇ ਉਹਨਾਂ ਹੋਰ ਕੀ ਕਿਹਾ।
ਕੇਂਦਰ ਸਰਕਾਰ ਨੇ ਅੱਜ ਜਿਹੜਾ ਬਜਟ ਪੇਸ਼ ਕੀਤਾ ਹੈ, ਉਹਦੇ 'ਚ ਪੰਜਾਬ ਨੂੰ ਜਿਹੜਾ ਬਿਲਕੁਲ ਬਾਹਰ ਰੱਖਿਆ ਗਿਆ। ਈਵਨ ਪੂਰੇ ਬਜਟ ਦੇ ਦੌਰਾਨ ਪੰਜਾਬ ਸੂਬੇ ਦਾ ਕੋਈ ਜ਼ਿਕਰ ਨਹੀਂ, ਪੰਜਾਬ ਲਈ ਕੋਈ ਪੈਕੇਜ ਨਹੀਂ, ਪੰਜਾਬ ਲਈ ਕੋਈ ਰਾਹਤ ਨਹੀਂ। ਹਾਲਾਂਕਿ ਦੇਖਿਆ ਜਾਵੇ ਤੇ ਇਹ ਬਜਟ ਪੂਰੇ ਦੇਸ਼ ਦੇ ਮਜ਼ਦੂਰ ਕਿਸਾਨਾਂ ਲਈ ਨਿਰਾਸ਼ਾਜਨਕ ਸਾਬਿਤ ਹੋਇਆ ਹੈ, ਲੇਕਿਨ ਕਿਉਂਕਿ ਅਸੀਂ ਪੰਜਾਬ ਦੀ ਨੁਮਾਇੰਦਗੀ ਕਰਦੇ ਹਾਂ ਦੇਸ਼ ਦੀ ਪਾਰਲੀਮੈਂਟ 'ਚ, ਤੇ ਸਾਨੂੰ ਬੜੀਆਂ ਉਮੀਦਾਂ ਸੀ। ਅੱਜ ਪ੍ਰਧਾਨ ਮੰਤਰੀ ਜੀ ਵੀ ਆਏ ਪੰਜਾਬ, ਜੋ ਨਿਰਾਸ਼ਾ ਪੰਜਾਬ ਨੂੰ ਬਜਟ 'ਚੋਂ ਮਿਲੀ, ਉਹੀ ਨਿਰਾਸ਼ਾ ਪ੍ਰਧਾਨ ਮੰਤਰੀ ਸਾਹਿਬ ਦੇ ਆਪਣੇ ਭਾਸ਼ਣ 'ਚੋਂ, ਆਪਣੇ ਦੌਰੇ 'ਚੋਂ ਮਿਲੀ। ਕਿਉਂਕਿ ਭਾਜਪਾ ਦੇ ਬਹੁਤ ਲੀਡਰ ਕਹਿ ਰਹੇ ਸੀ ਜੀ, ਪ੍ਰਧਾਨ ਮੰਤਰੀ ਸਾਹਿਬ ਜਦੋਂ ਪਿਛਲੀ ਵਾਰ ਪੰਜਾਬ ਆਏ ਸੀ ਫਿਰੋਜ਼ਪੁਰ, ਅਗਰ ਉਹਨਾਂ ਦੀ ਰੈਲੀ ਹੋ ਜਾਂਦੀ, ਉਹਨਾਂ ਨੇ ਪੰਜਾਬ ਨੂੰ ਬਹੁਤ ਵੱਡੇ ਪੈਕੇਜ ਦੇਣੇ ਸੀ, ਪੰਜਾਬ ਲਈ ਬਹੁਤ ਵੱਡੇ ਐਲਾਨ ਕਰਨੇ ਸੀ। ਲੇਕਿਨ ਅੱਜ ਫੇਰ ਇੱਕ ਵਾਰ ਸਾਬਿਤ ਹੋ ਗਿਆ ਕਿ ਜਿਹੜੀ ਭਾਜਪਾ ਆ, ਭਾਰਤੀ ਜਨਤਾ ਪਾਰਟੀ ਆ, ਉਹ ਪੰਜਾਬ ਨਾਲ ਵਿਤਕਰਾ ਰੱਖਦੀ ਆ। ਪੰਜਾਬ ਦੇ ਪ੍ਰਤੀ ਜਿਹੜੀ ਉਹਨਾਂ ਦੀ ਸੋਚ ਹੈ ਉਹ ਬਹੁਤ ਨੈਗੇਟਿਵ ਹੈ। ਪੰਜਾਬ ਨੂੰ ਲੈ ਕੇ ਨਕਾਰਾਤਮਕ ਰਵੱਈਆ ਹੈ ਕੇਂਦਰ ਸਰਕਾਰ ਦਾ, ਉਹ ਫੇਰ ਸਾਬਿਤ ਹੋ ਗਿਆ। ਪ੍ਰਧਾਨ ਮੰਤਰੀ ਜੀ ਆਪ ਮੰਨੇ ਅਹੇ ਜੀ ਕਿ ਪੰਜਾਬ ਸਪੋਰਟਸ ਦਾ ਹੱਬ ਹੈ, ਤੇ ਪਿਛਲੇ ਬਜਟ 'ਚ ਗੁਜਰਾਤ ਵਰਗਾ ਸੂਬਾ ਜਿੱਥੋਂ ਕੋਈ ਓਲੰਪੀਅਨ ਨਹੀਂ, ਉਹਨਾਂ ਨੂੰ ਤੇ ਛੇ ਸੌ ਕਰੋੜ ਰੁਪਇਆ ਦਿੱਤਾ ਸੀ ਤੇ ਪੰਜਾਬ ਨੂੰ ਅਠੱਤਰ ਕਰੋੜ ਰੁਪਇਆ। ਤਾਂ ਪੈਮਾਨਾ ਜਿਹੜਾ ਬੀਜੇਪੀ ਦਾ ਆਇਆ, ਉਹ ਤੁਸੀਂ ਆਪ ਸਾਬਿਤ ਕਰ ਸਕਦੇ ਹੋ ਕਿ ਪੰਜਾਬ ਨੂੰ ਹਮੇਸ਼ਾ ਇਹਨਾਂ ਨੇ ਇਗਨੋਰ ਕੀਤਾ ਹੈ, ਪੰਜਾਬ ਨਾਲ ਵਿਤਕਰਾ ਕੀਤਾ, ਡਿਸਕ੍ਰਿਮੀਨੇਸ਼ਨ ਕੀਤੀ ਹੈ। ਪ੍ਰਧਾਨ ਮੰਤਰੀ ਜੀ ਨੇ ਅੱਜ ਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਸੀ, ਉੱਥੇ ਆਦਮਪੁਰ ਹਵਾਈ ਅੱਡੇ ਦਾ ਵੀ ਉਦਘਾਟਨ ਕੀਤਾ, ਅਸੀਂ ਸਵਾਗਤ ਕਰਦੇ ਹਾਂ। ਲੇਕਿਨ ਪ੍ਰਧਾਨ ਮੰਤਰੀ ਜੀ, ਪੰਜਾਬ ਦੇ ਲੋਕਾਂ ਦੀ ਕਿੰਨੀ ਲੰਮੀ ਮੰਗ ਹੈ ਕਿ ਇੰਟਰਨੈਸ਼ਨਲ ਫਲਾਈਟਾਂ ਚਲਾਈਆਂ ਜਾਣ। ਮੈਂ ਖੁਦ ਕਿ ਪਾਰਲੀਮੈਂਟ 'ਚ ਵੀ ਕਈ ਵਾਰ ਗੱਲ ਕੀਤੀ ਆ, ਮੁੱਖ ਮੰਤਰੀ ਸਾਹਿਬ ਕਈ ਵਾਰ ਤੁਹਾਨੂੰ ਕਹਿ ਚੁੱਕੇ ਆ ਮਾਨ ਸਾਹਿਬ, ਔਰ ਹਰ ਵਾਰ ਚਾਹੇ ਉਹ ਮੋਹਾਲੀ ਦਾ ਇੰਟਰਨੈਸ਼ਨਲ ਏਅਰਪੋਰਟ ਹੋਵੇ, ਚਾਹੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਨਾਮ ਤੇ ਅੰਮ੍ਰਿਤਸਰ ਸਾਹਿਬ ਹੋਵੇ, ਚਾਹੇ ਆਦਮਪੁਰ ਦਾ ਜਿਹੜਾ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਅੱਜ ਏਅਰਪੋਰਟ ਦਾ ਉਦਘਾਟਨ ਕੀਤਾ ਹੈ, ਇੰਟਰਨੈਸ਼ਨਲ ਫਲਾਈਟਾਂ ਤੋਂ ਤੁਸੀਂ ਚਲਾਉਣਾ ਨਹੀਂ ਚਾਹੁੰਦੇ। ਸਾਡਾ ਐਨ ਆਰ ਆਈ ਭਾਈਚਾਰਾ ਜਿੰਨਾ ਖੱਜਲ ਖਰਾਬ ਹੁੰਦਾ ਹੈ ਮੋਦੀ ਸਾਹਿਬ, ਉਹਨਾਂ ਨੂੰ ਲੈ ਕੇ ਤੇ ਤੁਹਾਡੇ ਮਨ 'ਚ ਕੋਈ ਦਇਆ ਨਹੀਂ ਹੈ, ਕੋਈ ਕੋਈ ਮੈਨੂੰ ਲੱਗਦਾ ਵੀ ਉਹਨਾਂ ਦੇ ਮਸਲਿਆਂ ਨੂੰ ਹੱਲ ਕਰਨ ਬਾਰੇ, ਕਿਉਂਕਿ ਉਹ ਪੰਜਾਬੀ ਹੈ, ਉਹ ਖੱਜਲ ਖਰਾਬ ਹੁੰਦੇ ਆ। ਸੋ ਲੈ ਦੇ ਕੇ ਜੇ ਆਪਾਂ ਦੇਖੀਏ, ਅੱਜ ਦਾ ਦਿਨ ਪੰਜਾਬ ਲਈ ਬਹੁਤ ਮਾੜਾ ਹੀ ਸਾਬਿਤ ਹੋਇਆ। ਬੀਜੇਪੀ ਦੇ ਪੁਆਇੰਟ ਆਫ View ਨਾਲ ਬੀਜੇਪੀ ਨੇ ਇੱਕ ਵਾਰ ਫਿਰ ਸਾਬਿਤ ਕੀਤਾ ਹੈ ਕਿ ਪੰਜਾਬ ਤੋਂ ਉਹਨਾਂ ਨੂੰ ਵੋਟਾਂ ਤੇ ਚਾਹੀਦੀਆਂ, ਲੇਕਿਨ ਦੇਣਾ ਪੰਜਾਬ ਨੂੰ ਕੁਝ ਨਹੀਂ। ਪੰਜਾਬ ਦੇ ਕਿਸਾਨਾਂ ਲਈ ਕੋਈ ਅੱਜ ਪੈਕੇਜ ਨਹੀਂ। ਪੰਜਾਬ ਕ੍ਰੌਪ ਡਾਈਵਰਸਿਫਿਕੇਸ਼ਨ ਦੀ ਮੰਗ ਕਰਦਾ ਹੈ। ਤੁਸੀਂ ਅਖਰੋਟ ਦੀ ਗੱਲ ਕੀਤੀ ਅੱਜ ਬਜਟ 'ਚ, ਬਦਾਮ ਦੀ ਖੇਤੀ ਦੀ, ਕੋਕੋਨਟ ਜਿਹੜੇ ਕਿ ਪੰਜਾਬ 'ਚ ਹੁੰਦੇ ਨਹੀਂ ਆ, ਉੱਥੇ ਡਾਈਵਰਸਿਫਿਕੇਸ਼ਨ ਕਰ ਰਹੇ ਹੋ। ਪੰਜਾਬ ਜਿੱਥੇ ਲੋੜ ਹੈ ਉਹਦੇ ਨਾਲ ਦੇਸ਼ ਦੇ ਦਾਲਾਂ ਦੇ ਭੰਡਾਰ, ਤੇਲ ਦੇ ਭੰਡਾਰ, ਖਾਣ ਵਾਲੇ ਤੇਲ ਦੇ ਭੰਡਾਰ ਪੰਜਾਬ ਭਰ ਸਕਦਾ ਹੈ, ਲੇਕਿਨ ਪੰਜਾਬ ਦੇ ਕਿਸਾਨਾਂ ਲਈ ਕੋਈ ਪੈਕੇਜ ਨਹੀਂ। ਸੋ ਅੱਜ ਇੱਕ ਵਾਰ ਫੇਰ ਜਿਹੜਾ ਆ ਪ੍ਰਧਾਨ ਮੰਤਰੀ ਸਾਹਿਬ ਦਾ ਚਾਹੇ ਦੌਰਾ ਹੋਵੇ ਚਾਹੇ ਕੇਂਦਰ ਦਾ ਬਜਟ ਹੋਵੇ, ਦੋਨਾਂ ਨੇ, ਕਿਉਂਕਿ ਉਹਨਾਂ ਦੋਨਾਂ ਚੀਜ਼ਾਂ ਨੇ ਸਾਬਿਤ ਕਰਤਾ ਕਿ ਬੀਜੇਪੀ ਪੰਜਾਬ ਨੂੰ ਲੈ ਕੇ ਕੋਈ ਵੀ ਜਿਹੜੀ ਚੰਗੀ ਪਹਿਲ ਕਦਮੀ ਨਹੀਂ ਕਰ ਸਕਦੀ। ਜਿਹੜੇ ਲੀਡਰ, ਪੰਜਾਬ ਦੇ ਲੀਡਰ ਦਾਅਵਾ ਕਰਦੇ ਸੀ ਕਿ ਪ੍ਰਧਾਨ ਮੰਤਰੀ ਜੀ ਦੇ ਦੌਰੇ ਤੋਂ ਬਾਅਦ ਪੰਜਾਬੀਆਂ ਦੀ ਜਿਹੜੀ ਕਿਸਮਤ ਹੀ ਬਦਲ ਜਾਣੀ ਹੈ, ਉਹਨਾਂ ਨੂੰ ਵੀ ਹੁਣ ਆਪਣੇ ਪੈਰਾਂ ਤੇ ਜਿਹੜਾ ਆ ਆਪਣੇ ਮੰਜੇ ਥੱਲੇ ਸੋਟੀ ਮਾਰ ਕੇ ਵੇਖ ਲੈਣੀ ਚਾਹੀਦੀ ਆ ਕਿ ਤੁਸੀਂ ਲੱਖ ਦਾਅਵੇ ਕਰ ਲਓ, ਲੇਕਿਨ ਬੀਜੇਪੀ ਦਾ ਜਿਹੜਾ ਨਜ਼ਰੀਆ ਹੈ ਉਹ ਐਂਟੀ ਪੰਜਾਬ ਹੈ, ਉਹ ਇੱਕ ਵਾਰ ਫੇਰ ਸਾਬਿਤ ਹੋਇਆ।
ਮੋਦੀ ਸਰਕਾਰ ਨੇ ਕੇਂਦਰੀ ਬਜਟ 'ਚ ਫਿਰ ਮੁੜ ਵਿਸਾਰਿਆ ਪੰਜਾਬ। ਵਿੱਤ ਮੰਤਰੀ ਹਰਪਾਲ ਚੀਮਾ ਦੁਆਰਾ ਕੀਤਾ ਗਿਆ ਬਜਟ ਦਾ ਪੋਸਟਮਾਰਟਮ। ਵਿੱਤ ਮੰਤਰੀ ਹਰਪਾਲ ਚੀਮਾ ਵੱਲੋਂ ਦੇਸ਼ ਦੀ ਸੇਵਾ 'ਚ ਪੰਜਾਬ ਵੱਲੋਂ ਪਾਏ ਇਤਿਹਾਸਕ ਯੋਗਦਾਨ ਦਾ ਕੀਤਾ ਗਿਆ ਜ਼ਿਕਰ। ਉਹਨਾਂ ਵੱਲੋਂ ਪੰਜਾਬ ਦੇ ਕਿਸਾਨ ਅਤੇ ਖੇਤ ਮਜ਼ਦੂਰਾਂ ਨੂੰ ਅਣਗੌਲਿਆ ਕਰਨ ਦੇ ਲਗਾਏ ਗਏ ਕਈ ਬੀਜੇਪੀ ਸਰਕਾਰ ਦੇ ਉੱਤੇ ਆਰੋਪ। ਸੂਬੇ ਦਾ ਮੰਡੀਕਰਨ ਢਾਂਚਾ ਬਰਬਾਦ ਕਰਨ ਵੱਲ ਜਾਂਦੇ ਦੱਸੇ ਗਏ ਭਾਜਪਾ ਦੇ ਇਰਾਦੇ। ਹਰਪਾਲ ਚੀਮਾ ਵੱਲੋਂ ਇਸ ਮੌਕੇ ਤੇ ਪ੍ਰੈਸ ਕਾਨਫਰੰਸ ਰਾਹੀਂ ਕੀ ਕਿਹਾ ਗਿਆ, ਤੁਸੀਂ ਵੀ ਸੁਣੋ।
ਦੇਸ਼ ਦਾ ਕਿਸਾਨ ਜਿਹੜਾ ਕਿ ਦੇਸ਼ ਦੇ ਲੋਕਾਂ ਦਾ ਪੇਟ ਭਰਦਾਗਾ, ਔਰ ਖਾਸ ਕਰਕੇ ਜੇ ਮੈਂ ਪੰਜਾਬ ਦੀ ਗੱਲ ਕਰਾਂ, ਪੰਜਾਬ ਖੇਤੀਬਾੜੀ ਨਿਰਭਰ ਸੂਬਾ ਗਾ, ਅਗਰੇਰੀਅਨ ਸਟੇਟ ਆ। ਇਹ ਸਟੇਟ ਨੇ, ਪੰਜਾਬ ਸਟੇਟ ਨੇ ਜੇ ਉੱਨੀ ਸੌ ਸੱਠ ਤੋਂ ਲਾ ਲਈਏ, ਸੱਤਰ ਤੋਂ ਲਾ ਲਈਏ, ਲਗਾਤਾਰ ਦੇਸ਼ ਦੇ ਲੋਕਾਂ ਦਾ ਪੇਟ ਭਰਿਆਗਾ। ਗ੍ਰੀਨ ਰੈਵੋਲੂਸ਼ਨ ਆਈ, ਪੰਜਾਬ ਨੇ ਕਣਕ ਦੀ ਪੈਦਾਵਾਰ ਵਧਾਈ, ਝੋਨੇ ਦੀ ਪੈਦਾਵਾਰ ਵਧਾਈ, ਧਰਤੀ ਹੇਠਲਾ ਪਾਣੀ ਖਿੱਚਿਆ, ਸਾਡਾ ਧਰਤੀ ਹੇਠਲਾ ਪਾਣੀ ਥੱਲੇ ਚਲਿਆ ਗਿਆ। ਇੱਕ ਸੌ ਇਕਵੰਜਾ ਬਲਾਕਸ ਦੇ ਵਿੱਚੋਂ ਇੱਕ ਸੌ ਸਤਾਰਾਂ ਬਲਾਕ ਜਿਹੜੇ ਨੇ ਉਹ ਡਾਰਕ ਜ਼ੋਨ 'ਚ ਪਹੁੰਚ ਚੁੱਕੇ ਨੇਗੇ। ਪਰ ਲੇਕਿਨ ਪੰਜਾਬ ਜਿਹੜਾ ਹਿੱਕ ਡਾਹ ਕੇ ਦੇਸ਼ ਦੇ ਨਾਲ ਖੜਿਆ।
ਕਦੇ ਦੇਸ਼ ਦੇ ਕੇਂਦਰੀ ਪੂਲ ਦੇ ਅੰਦਰ, ਕੌਮੀ ਅੰਨ ਭੰਡਾਰ ਦੇ ਅੰਦਰ, ਨੈਸ਼ਨਲ ਫੂਡ ਬਾਲ ਦੇ ਅੰਦਰ ਪੰਜਾਬ ਨੇ ਆਪਣਾ ਹਿੱਸਾ ਘੱਟ ਨਹੀਂ ਕੀਤਾ, ਬਲਕਿ ਆਪਣਾ ਹਿੱਸਾ ਹਰੇਕ ਸਾਲ ਵਧਾਉਂਦਾ ਰਿਹਾ, ਚਾਹੇ ਉਹ ਕਣਕ ਹੋਵੇ, ਚਾਹੇ ਉਹ ਚਾਵਲ ਹੋਣ। ਅੱਜ ਵੀ ਸਭ ਤੋਂ ਵੱਡਾ ਹਿੱਸਾ ਜਿਹੜਾ, ਜੇ ਮੈਂ ਗੱਲ ਕਰਾਂ ਚਾਵਲ ਦੇ ਰੂਪ ਦੇ ਵਿੱਚ ਜਾਂ ਕਣਕ ਦੇ ਰੂਪ ਦੇ ਵਿੱਚ, ਜੇ ਕੱਲੀ ਕਣਕ ਦੀ ਗੱਲ ਕਰੀਏ, ਸਭ ਤੋਂ ਵੱਧ ਹਾਈਐਸਟ ਜਿਹੜੀ ਆ ਕੰਟਰੀਬਿਊਸ਼ਨ ਆ, ਉਹ ਪੰਜਾਬ ਦੀ ਆ। ਪਰ ਪੰਜਾਬ ਦੇ ਕਿਸਾਨ ਨੂੰ, ਪੰਜਾਬ ਦੇ ਖੇਤ ਮਜ਼ਦੂਰ ਨੂੰ ਸੈਂਟਰ ਸਰਕਾਰ ਨੇ ਅੱਖੋਂ ਪਰੋਖੋ ਕੀਤਾ। ਜੇ ਪੰਜਾਬ ਤੇ ਹਰਿਆਣਾ ਦੀ ਗੱਲ ਕਰ ਲਈਏ, ਕਿਉਂਕਿ ਇਹਨਾਂ ਦੋਨਾਂ ਸੂਬਿਆਂ ਦੇ ਅੰਦਰ ਮਿਨੀਮਮ ਸਪੋਰਟ ਪ੍ਰਾਈਸ ਜਿਹੜਾ ਐਮਐਸਪੀ ਲਾਗੂ ਆ, ਇਹਨਾਂ ਦੋਨਾਂ ਸੂਬਿਆਂ ਦੇ ਜਿਹੜਾ ਖੇਤੀਬਾੜੀ ਦਾ ਇਨਫਰਾਸਟ੍ਰਕਚਰ ਆ ਜਾਂ ਮੰਡੀ ਢਾਂਚੇ ਨੂੰ ਮਜ਼ਬੂਤ ਕਰਨ ਦੀ ਗੱਲ ਆ, ਉਹਦੇ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਗਿਆ। ਬਲਕਿ ਇਸ ਤਰ੍ਹਾਂ ਲੱਗ ਰਿਹਾ ਹੈਗਾ ਕਿ ਹੌਲੀ ਹੌਲੀ ਕੇਂਦਰ ਸਰਕਾਰ ਚਾਹ ਰਹੀ ਆ ਕਿ ਪੰਜਾਬ ਦਾ ਜਿਹੜਾ ਮੰਡੀਕਰਨ ਜਾਂ ਹਰਿਆਣੇ ਦਾ ਮੰਡੀਕਰਨ ਉਹ ਤਹਿਸ ਨਹਿਸ ਹੋ ਜੇ, ਟੁੱਟ ਜੇ ਔਰ ਰਾਜ ਜਿਹੜਾ ਬਰਬਾਦ ਹੋ ਜੇ। ਹੁਣ ਸਾਰਾ ਖਰਚਾ ਅੰਨ ਕਣਕ ਅਸੀਂ ਪੈਦਾ ਕਰਦੇ ਹਾਂ, ਚਾਵਲ ਅਸੀਂ ਪੈਦਾ ਕਰਦੇ ਹਾਂ ਔਰ ਬੇਸਿਕ ਇਨਫਰਾਸਟ੍ਰਕਚਰ ਤੇ ਹੁਣ ਸਾਨੂੰ ਪੈਸਾ ਲਾਉਣਾ ਪਊ।
ਸੜਕ ਸੁਰੱਖਿਆ ਫੋਰਸ ਦੇ ਗਠਨ ਨੂੰ ਪੰਜਾਬ ਵਿੱਚ ਪੂਰੇ ਹੋਏ ਦੋ ਸਾਲ। ਸੀਐਮ ਭਗਵੰਤ ਮਾਨ ਦੁਆਰਾ ਕਾਇਮ ਕੀਤੀ ਗਈ ਪੂਰੇ ਦੇਸ਼ ਲਈ ਇਹ ਇੱਕ ਮਿਸਾਲ। ਸੜਕ ਹਾਦਸੇ ਦੇ ਵਿੱਚ ਮੌਕੇ ਤੇ ਹੁੰਦੀਆਂ ਮੌਤਾਂ ਦੀ ਗਿਣਤੀ 'ਚ ਹੋਈ ਲਗਭਗ ਪੰਜਾਹ ਪਰਸੈਂਟ ਕਟੌਤੀ। ਉਹਨਾਂ ਦੱਸਿਆ ਕਿ ਬਿਨਾਂ ਇੱਕ ਸਕਿੰਟ ਵੀ ਜ਼ਾਇਆ ਕੀਤੇ ਪੀੜਤਾਂ ਦੀ ਮਦਦ ਲਈ ਪਹੁੰਚਦੀ ਹੈ ਸੜਕ ਸੁਰੱਖਿਆ ਫੋਰਸ। ਆਓ ਦੇਖਦੇ ਹਾਂ ਇਸ ਮੌਕੇ ਦੀਆਂ ਕੁਝ ਤਸਵੀਰਾਂ ਅਤੇ ਇਸ ਵੇਲੇ ਉਹਨਾਂ ਦਾ ਹੋਰ ਕੀ ਕਹਿਣਾ ਸੀ।
ਅੱਜ ਦੋ ਸਾਲ ਪੂਰੇ ਹੋਏ ਨੇ ਸੜਕ ਸੁਰੱਖਿਆ ਫੋਰਸ ਜਿਹੜੀ ਬਣਾਈ ਗਈ ਸੀ। ਸੀਐਮ ਮਾਨ ਸਾਹਿਬ ਦਾ ਇਹ ਇੱਕ ਕਿਸਮ ਦੇ ਨਾਲ ਡ੍ਰੀਮ ਪ੍ਰੋਜੈਕਟ ਸੀਗਾ ਕਿ ਹਾਈਵੇਜ਼ ਦੇ ਉੱਤੇ ਜਿਹੜੀਆਂ ਜਾਨਾਂ ਜਾਂਦੀਆਂ ਨੇ ਐਕਸੀਡੈਂਟਾਂ ਦੇ ਕਰਕੇ, ਉਹਨੂੰ ਕਿਹੜੇ ਤਰੀਕੇ ਦੇ ਨਾਲ ਘਟਾਇਆ ਜਾ ਸਕੇ। ਕਈ ਸੂਬਿਆਂ ਨੇ ਕੁਝ ਕੋਸ਼ਿਸ਼ਾਂ ਕੀਤੀਆਂ ਨੇ, ਪਰ ਜਿਹੜੀਆਂ ਜਾਨਾਂ ਜਾਂਦੀਆਂ ਨੇ ਉਹਨਾਂ ਨੂੰ ਘਟਾਉਣ ਵਾਲੇ ਪਾਸੇ ਕੋਈ ਬਹੁਤਾ ਫਰਕ ਨਹੀਂ ਪਿਆ। ਦੋ ਸਾਲ ਪਹਿਲਾਂ ਸੜਕ ਸੁਰੱਖਿਆ ਫੋਰਸ ਜਿਹੜੀ ਉਹ ਹੋਂਦ ਦੇ ਵਿੱਚ ਆਈ ਸੀਗੀ ਔਰ ਵੀਹ ਸੌ ਤੇਈ ਦੇ ਵਿੱਚ ਜਦੋਂ ਇਹ ਹੋਂਦ ਦੇ ਵਿੱਚ ਆਉਂਦੀ ਆ, ਉਦੋਂ ਉੱਨੀ ਸੌ ਪਚਵੰਜਾ ਮੌਤਾਂ ਜਿਹੜੀਆਂ ਔਨ the spot ਹੋ ਰਹੀਆਂ ਸੀਗੀਆਂ ਔਰ ਵੀਹ ਸੌ ਚੌਵੀ ਦੇ ਵਿੱਚ ਇਹ ਮੌਤਾਂ ਦਾ ਅੰਕੜਾ ਜਿਹੜਾ ਉਹ ਘਟ ਕੇ ਦਸ ਸੌ ਸੋਲਾਂ ਰਹਿ ਗਿਆ।
ਔਰ ਨੌਂ ਸੌ ਚਾਲੀ ਜਾਨਾਂ ਬਚਾਈਆਂ ਜਾ ਸਕੀਆਂ ਸੜਕ ਸੁਰੱਖਿਆ ਫੋਰਸ ਦੀ ਵਜ੍ਹਾ ਕਰਕੇ। ਸੰਤਾਲੀ ਸੌ ਤੋਂ ਜਿਹੜਾ ਅੰਕੜਾ ਸੀਗਾ ਉਹ ਤੇਈ ਸੌ ਅਠੱਤੀ ਦੇ ਉੱਤੇ ਆ ਗਿਆ ਜੀ। ਲਗਭਗ ਅਠਤਾਲੀ ਪਰਸੈਂਟ, ਉਣਤਾਲੀ ਪਰਸੈਂਟ, ਕਰੀਬ ਕਰੀਬ ਪੰਜਾਹ ਪਰਸੈਂਟ ਦੇ ਨੇੜੇ ਇਹ ਅੰਕੜਾ ਜਿਹੜਾ ਉਹ ਚਲੇ ਗਿਆ, ਜਿਹੜੇ ਕਿ ਔਨ the spot ਮਾਰੇ ਜਾਂਦੇ ਸੀਗੇ ਲੋਕ ਸੜਕ ਹਾਦਸਿਆਂ ਦੇ ਵਿੱਚ ਪੰਜਾਬ ਦੀਆਂ ਸੜਕਾਂ ਦੇ ਉੱਤੇ। ਇਸ ਵੇਲੇ ਜਿਹੜੀਆਂ ਪੰਦਰਾਂ ਸੌ ਜਿਹੜੇ ਮੁਲਾਜ਼ਮ ਨੇ ਉਹ ਇਹਦੇ ਉੱਤੇ ਫੁੱਲ ਟਾਈਮ ਤਾਇਨਾਤ ਨੇ ਜੀ, ਔਰ ਇਹ ਹਰ ਤੀਹ ਕਿਲੋਮੀਟਰ ਤੋਂ ਬਾਅਦ ਤੁਹਾਨੂੰ ਇੱਕ ਗੱਡੀ ਜਿਹੜੀ ਆ ਉਹ ਪੰਜਾਬ ਦੀ ਸੜਕ ਦੇ ਉੱਤੇ ਦਿਸਦੀ ਆ। ਉਹ ਗੱਡੀ ਜਿਹੜੀ ਕਿ ਫੁੱਲੀ ਇਕਵਿਪਡ ਹੈ, ਜਿਹੜੀ ਤੁਰੰਤ ਲੋੜ ਪੈਂਦੀ ਆ ਫਸਟ ਏਡ ਦੀ, ਤੇ ਚਾਹੇ ਜਿਹੜਾ ਕਟਰ ਵਗੈਰਾ ਜਿਹਦੇ ਵਿੱਚ ਗੱਡੀ ਕਈ ਵਾਰੀ ਕੱਟ ਕੇ ਉਹਦੇ ਵਿੱਚੋਂ ਬੰਦੇ ਕੱਢਣੇ ਪੈਂਦੇ ਆ, ਤਾਂ ਉਹਨਾਂ ਦੀ ਟ੍ਰੇਨਿੰਗ ਹੈ ਇਸ ਚੀਜ਼ ਦੇ ਵਾਸਤੇ ਕਿ ਜਦੋਂ ਸੜਕ ਹਾਦਸਾ ਹੁੰਦਾ ਉਹਦੇ ਉੱਤੇ ਜਿਹੜੀਆਂ ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈ। ਹੁਣ ਤੀਹ ਕਿਲੋਮੀਟਰ ਤੇ ਤੁਹਾਨੂੰ ਪਹਿਲੀ ਗੱਡੀ ਮਿਲੀ, ਤੁਸੀਂ ਕਿਸੇ ਟਾਈਮ ਨੋਟਿਸ ਕਰਨਾ, ਜਦੋਂ ਤੁਸੀਂ ਅਗਲੇ ਤੀਹ ਕਿਲੋਮੀਟਰ ਤੱਕ ਜਾਓਗੇ ਤੁਹਾਨੂੰ ਦੂਸਰੀ ਗੱਡੀ ਹਾਈਵੇ ਦੇ ਉੱਤੇ ਕਿਤੇ ਨਾ ਕਿਤੇ ਜਿਹੜੀ ਉਹ ਖੜੀ ਹੋਈ ਮਿਲੂਗੀ, ਔਰ ਉਹਦੇ ਵਿੱਚ ਜਿਹੜੇ ਮੁਲਾਜ਼ਮ ਨੇ ਉਹ ਤਿਆਰ ਬਰ ਤਿਆਰ ਬੈਠੇ ਹੋਏ ਮਿਲਣਗੇ। ਇਹ ਨਹੀਂ ਹੈ ਕਿ ਕਿਸੇ ਜਗ੍ਹਾ ਦੇ ਉੱਤੇ ਗੱਡੀ ਪਾਰਕ ਹੈ, ਉਹ ਕਿਸੇ ਹੋਰ ਜਗ੍ਹਾ ਦੇ ਉੱਤੇ ਬੈਠੇ ਨੇ, ਤਾਂ ਕਿ ਜਦ ਜੇ ਉਹਨਾਂ ਨੂੰ ਮੂਵ ਕਰਨਾ ਪਏ ਤਾਂ ਸੈਕਿੰਡ ਜਿਹੜਾ ਕੋਈ ਸੈਕਿੰਡ ਵੀ ਉਹ ਜਾਇਆ ਨਾ ਜਾਵੇ।
ਇਹ ਸਨ ਅੱਜ ਦੀਆਂ ਪੰਜਾਬ ਦੀਆਂ ਮੁੱਖ ਸਰਗਰਮੀਆਂ। ਅਗਲੀ ਵਾਰ ਫੇਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ ਪੰਜਾਬ ਦੀਆਂ ਨਵੀਆਂ ਗਤੀਵਿਧੀਆਂ ਦੇ ਨਾਲ। ਜਦ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।